ਪੁਰਾਣੇ ਸਾਥੀ ਇੱਕ ਵਾਰ ਫਿਰ ਆਮਨੇ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਸਾਥੀ ਚਲੋ ਕੋਈ ਮਾੜੀ ਗੱਲ ਨਹੀਂ ਹੁੰਦੀ, ਸਾਥੀ ਤਾਂ ਸਾਥੀ ਵਧੀਆ ਹੀ ਹੁੰਦਾ ਵਾ, ਪਰ ਉਹਨੇ ਕਿਸੇ ਨਾਲ ਸਾਥ ਪੁਣਾ ਨਿਭਾਇਆ ਨਹੀਂਗਾ। ਉਹ ਤਾਂ ਹੁਣ ਵੀ ਜਾਂਦੇ ਜਾਂਦੇ ਕਾਂਗਰਸੀਆਂ ਨੂੰ ਵਿਚਾਰਿਆਂ ਨੂੰ ਤਿੰਨ ਚਾਰ ਪਰਚੇ ਕਰਾ ਗਿਆ ਉਹਨਾਂ ਤੇ, ਉਹ ਤਾਲੇ ਤੂਲੇ ਜੇ ਖੁਲ੍ਹਾ ਕੇ ਬਿਲਡਿੰਗਾਂ ਦੇ। ਸਾਥੀ ਉਹਦਾ ਰਿਹਾ ਹੀ ਕੋਈ ਨਹੀਂਗਾ, ਤਾਂ ਹੀ ਉਹ BJP 'ਚ ਚਲੇ ਗਿਆ। ਇਸ ਕਰਕੇ ਰਵਨੀਤ ਸਿੰਘ ਬਿੱਟੂ ਦਾ ਮੈਂ ਸਮਝਦਾ ਨਹੀਂ ਵੀ ਜ਼ਿਆਦਾ ਕੋਈ ਨਾਮ ਲੈ ਕੇ ਆਪਾਂ ਰਾਜਨੀਤੀ ਉਹਨੂੰ ਐਵੇਂ ਹਵਾ ਦਈਏ। ਉਹਦਾ ਲੋਕਾਂ ਨੂੰ ਪਤਾ ਲੱਗ ਗਿਆ। ਉਹ ਤਾਂ ਇੱਕ ਜ਼ਿੰਮੇਵਾਰੀ ਨਹੀਂ, ਲੋਕਾਂ ਨੇ 10 ਸਾਲ ਉਹਨੂੰ ਇੱਥੇ ਮੌਕਾ ਦੇਤਾ ਸਰਦਾਰ ਬੇਅੰਤ ਸਿੰਘ ਕਰਕੇ। ਉਹਨੇ ਇੱਕ ਵਾਰੀ ਕਦੇ ਦੱਸੋ ਲੁਧਿਆਣੇ ਦੇ ਲੋਕਾਂ ਦੀ ਜਾ ਕੇ ਲੋਕ ਸਭਾ 'ਚ ਆਵਾਜ਼ ਉਠਾਈ ਹੋਵੇ।
ਕਿਸ ਤਰ੍ਹਾਂ ਦੇਖਦੇ ਹੋ ਜਦੋਂ ਰਵਨੀਤ ਬਿੱਟੂ ਦੇ ਪੋਸਟਰਾਂ ਤੇ ਬੇਅੰਤ ਸਿੰਘ ਦੀ ਫੋਟੋ ਲੱਗਦੀ ਹੈ, ਕਹਿੰਦੇ ਨੇ ਕਿ ਕਾਂਗਰਸ ਨੇ ਸ਼ਹੀਦਾਂ ਦਾ ਕਦੀ ਸਨਮਾਨ ਨਹੀਂ ਕੀਤਾ?
ਦੇਖੋ, ਸ਼ਹੀਦ ਕਾਂਗਰਸ ਦੇ ਸਨਮਾਨ ਦੇ ਭੁੱਖੇ ਨਹੀਂਗੇ ਜਾਂ ਕਿਸੇ ਹੋਰ ਦੀ ਗੱਲ ਦੇ ਭੁੱਖੇ ਨਹੀਂਗੇ। ਸ਼ਹੀਦ ਦੇਸ਼ ਦੀ ਇੱਕ ਸਰਮਾਏਦਾਰ ਔਰ ਦੇਸ਼ ਦੀ ਪੱਗ ਬਣ ਕੇ ਸ਼ਹੀਦ ਹੁੰਦੇ ਨੇ। ਇਹਨਾਂ ਲੋਕਾਂ ਦਾ ਕੀ ਹੈ, ਇਹ ਤਾਂ ਰਾਜਨੀਤੀ ਫੰਡਿਆਂ ਦੇ ਤੌਰ ਤੇ ਸ਼ਹੀਦਾਂ ਨੂੰ ਵਰਤਦੇ ਆ, ਉੱਪਰ ਤੋਂ ਲੈ ਕੇ ਥੱਲੇ ਤੱਕ। ਕਾਂਗਰਸ ਦਾ ਇਤਿਹਾਸ ਰਿਹਾ ਵਾ, ਉਹ ਵੀ ਸ਼ਹੀਦਾਂ ਦੇ ਨਾਮ ਨੂੰ ਕਰੀ ਗਏ ਆ। ਤੇ ਅੱਜ ਇਹਨਾਂ ਦੇ ਬਿੱਟੂ ਜੀ ਜਿਹੜੇ ਆ, ਪਹਿਲਾਂ ਕਾਂਗਰਸ ਦੇ ਵਿੱਚ ਸ਼ਹੀਦਾਂ ਦੇ ਨਾਮ ਨੂੰ ਲੈ ਕੇ ਫਿਰਦੇ ਰਹੇ ਆ, ਹੁਣ ਭਾਜਪਾ ਦੇ ਦਫ਼ਤਰਾਂ 'ਚ ਉਸੇ ਸ਼ਹੀਦਾਂ ਦਾ ਨਾਮ ਲੈ ਲਿਆ। ਇਹਨਾਂ ਲੋਕਾਂ ਨੇ ਸਿਆਸੀ ਰੋਟੀਆਂ ਸੇਕਣ ਲਈ ਇਹ ਕੁਛ ਵੀ ਕਰ ਸਕਦੇ ਆ।
ਕਿਸਾਨਾਂ ਨੂੰ ਲੈ ਕੇ ਰਵਨੀਤ ਬਿੱਟੂ ਵੱਲੋਂ ਸਵਾ ਸਾਲ ਜੰਤਰ ਮੰਤਰ ਤੇ ਧਰਨਾ ਦਿੱਤਾ ਗਿਆ ਕਿਸਾਨਾਂ ਦੇ ਹੱਕ ਦੇ ਵਿੱਚ, ਪਰ BJP join ਕਰਦੇ ਹੀ ਰਵਨੀਤ ਬਿੱਟੂ ਦੇ ਸੁਰ ਬਦਲਦੇ ਹੋਏ ਨਜ਼ਰ ਆ ਰਹੇ ਨੇ।
ਬਿੱਟੂ ਨੇ ਤਾਂ ਆਪਣੀ ਰਾਜਨੀਤੀ ਕਰਨ ਲਈ ਕਿਸੇ ਕਿਸਾਨ ਨੂੰ ਉਹ ਕੁਛ ਕਹਿ ਸਕਦਾ, ਕਿਸੇ ਸ਼ਹੀਦ ਨੂੰ ਕਿਸੇ ਪਾਸੇ ਲੈ ਕੇ ਜਾ ਸਕਦਾ। ਬਿੱਟੂ ਦੀ ਸਵੈ ਰਾਜਨੀਤੀ ਫੰਡੇ ਤੋਂ 4.75 ਸਾਲ ਬਾਅਦ ਉਹਨੇ ਲੋਕਾਂ ਨੂੰ ਸ਼ਕਲ ਦਿਖਾਉਣੀ ਹੁੰਦੀ ਆ। 2-2.5 ਮਹੀਨੇ ਇੱਥੇ ਆ ਕੇ ਕਿਸੇ ਦੇ ਗੋਡੇ ਨਹੀਂ ਛੱਡਦਾ, ਕਿਸੇ ਦੇ ਹੱਥ ਜੋੜਨੋਂ ਨਹੀਂ ਹਟਦਾ। ਬਸ 2-2.5 ਮਹੀਨੇ ਆਹ ਕੰਮ ਕਰਦਾ ਵਾ, ਫਿਰ ਵੋਟਾਂ ਵੂਟਾਂ ਲੈ ਕੇ 4.75 ਸਾਲ ਲਈ ਫਿਰ ਪਤਾ ਨਹੀਂ ਕਿਹੜੇ ਭੋਰੇ 'ਚ ਜਾ ਕੇ ਛੁਪ ਜਾਂਦਾ ਵਾ। ਅੱਜ ਉਹੀ ਬਿੱਟੂ ਆ ਜਿਹੜਾ BJP ਨੂੰ ਕਹਿੰਦਾ ਸੀ ਇਹਦੇ ਨਾਲ ਤਾਂ ਕੋਈ ਮਾੜੀ ਦੇਸ਼ ਧਰੋਹੀ ਪਾਰਟੀ ਨਹੀਂ ਗੀ, ਮੋਦੀ ਜੀ ਦੇਸ਼ ਨੂੰ ਤੋੜ ਦੂਗੇ। ਫਿਰ ਇੱਕ ਵਾਰੀ ਕਿਸਾਨ ਅੰਦੋਲਨ ਵੇਲੇ ਉਹ ਗਰੇਵਾਲ ਆ ਜਿਹੜਾ ਇਹਨਾਂ ਦਾ BJP ਦਾ, ਹਰਜੀਤ ਗਰੇਵਾਲ, ਉਹ ਤੁਹਾਡੇ ਵਰਗੇ ਪੱਤਰਕਾਰ ਨੇ ਕਿਹਾ ਵੀ ਉਹਨਾਂ ਨਾਲ ਬਹਿ ਕੇ ਗੱਲ ਕਰ ਲਓ। ਉਦੋਂ ਬਿੱਟੂ ਜੀ ਦੇ ਕੀ ਬਿਆਨ ਸੀ? ਮੇਰੀ ਕਰਦੀ ਆ ਜੁੱਤੀ। ਤੇ ਅੱਜ ਉਸੇ ਜੁੱਤੀ, ਜਿਨ੍ਹਾਂ ਨੂੰ ਜੁੱਤੀਆਂ ਦਿਖਾਉਂਦਾ ਸੀ, ਉਹਨਾਂ ਦੇ ਹੀ ਜਾ ਕੇ ਗੋਡੇ ਫੜ ਲਏ ਅੱਜ।
Aam Aadmi ਪਾਰਟੀ ਦੇ MLA ਦੇ ਉੱਤੇ ਵੀ ਕਟਾਕਸ਼ ਕੀਤਾ, ਕਹਿੰਦੇ ਨੇ ਕਿ ਵਰਕਰਾਂ ਨੂੰ ਆਪਣੇ ਕਿਹਾ ਕਿ ਜਦੋਂ ਤੁਹਾਡੇ ਮੁਹੱਲਿਆਂ ਦੇ ਵਿੱਚ Aam Aadmi ਪਾਰਟੀ ਦੇ MLA ਨਾਮ ਲੈ ਕੇ, ਤੁਹਾਡਾ ਨਾਮ ਵੀ, ਬੱਗਾ ਸਾਹਿਬ ਦਾ, ਗੋਗੀ ਜੀ ਦਾ, ਸਾਰੇ ਲੁਧਿਆਣਾ ਦੇ MLA ਦਾ ਨਾਮ ਲੈ ਕੇ ਕਿਹਾ ਕਿ ਇਹ ਆਣ, ਇਹਨਾਂ ਨੂੰ ਪੁੱਛੋ ਕਿ ਹਜ਼ਾਰ ਹਜ਼ਾਰ ਰੁਪਏ ਕਿੱਥੇ ਆ, 2 ਸਾਲਾਂ ਦੇ 48,000 ਪਹਿਲਾਂ ਲਿਆਓ, ਫਿਰ ਵੋਟ ਮੰਗਿਓ।
ਬਿੱਟੂ ਨੂੰ ਕਹੋ ਤੂੰ ਹੀ ਆ ਕੇ ਪੁੱਛ ਲੈ, ਤੁਹਾਡੇ ਚੈਨਲ ਰਾਹੀਂ ਬਿੱਟੂ ਇਹ ਪੁੱਛ ਲਵੇ, ਮੈਂ ਉਹਨੂੰ ਇਹ ਜਵਾਬ ਦੇ ਦਿੰਦਾ। ਬਿੱਟੂ ਨੂੰ ਇਹ ਪੁੱਛ ਲਿਓ ਵੀ 5000 ਰੁਪਈਆ ਜ਼ਿਆਦਾ ਕਿ 1000 ਜ਼ਿਆਦਾ ਵਾ? ਅਸੀਂ ਜ਼ਿਆਦਾ ਦੇਣ ਵਾਲਿਆਂ ਚੋਂ ਆ। ਤੁਸੀਂ 1000 ਦੀ ਗੱਲ ਕਰਦੇ ਹੋ, 600 ਯੂਨਿਟ ਫ੍ਰੀ ਦੇ ਕੇ ਅੱਜ 80% ਪੰਜਾਬੀ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਕਹਿ ਰਹੇ ਆ ਸਾਡੇ 6 ਮਹੀਨੇ ਹੋ ਗਏ ਬਿੱਲ ਨਹੀਂ ਆ ਰਿਹਾ। ਬਿੱਟੂ ਨੂੰ ਕਹੇ ਇਹਦਾ ਹਿਸਾਬ ਜ਼ੀਰੋਆਂ ਦੇ ਨਾਲ ਲਾ ਕੇ ਦੇਖ ਕਿੰਨੇ ਪੈਸੇ ਬਣਦੇ ਆ ਮਹੀਨੇ ਦੇ।
ਲਾਸਟ ਸਵਾਲ ਆ ਮੇਰਾ, ਸਿਮਰਜੀਤ ਸਿੰਘ ਬੈਂਸ ਕਹਿੰਦੇ ਨੇ ਅੱਜ ਵੀ Akali Dal ਵਿੱਚ ਸ਼ਾਮਲ ਹੋ ਸਕਦੇ ਨੇ, ਅਗਰ ਉਹਨਾਂ ਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਕਿਸ ਤਰ੍ਹਾਂ ਮੁਕਾਬਲੇ ਦੇਖਦੇ ਹੋ?
ਨਹੀਂ, ਹੋ ਤਾਂ ਲੈਣ ਦੋ। ਸਿਮਰਜੀਤ ਸਿੰਘ ਬੈਂਸ ਤਾਂ ਉਹ ਮੈਨੂੰ ਲੱਗਦਾ ਪਹਿਲਾਂ ਬਾਈ ਇਲੈਕਸ਼ਨ ਉਦੋਂ BJP ਦੇ ਝੰਡੇ ਲਾ ਕੇ ਤੁਰਿਆ ਸੀ ਟੋਲ ਪਲਾਜ਼ਾ ਤੋਂ, ਫਿਰ ਕਾਂਗਰਸ ਦੇ ਵੀ 5-6 ਦਿਨ ਹੋ ਗਏ ਉੱਥੇ 10 ਜਨਪਦ 'ਚ ਫਿਰਦਾ ਸੀ, ਪਤਾ ਨਹੀਂ ਉਹ ਵੀ ਨਹੀਂ ਗੇਟ ਖੁੱਲ੍ਹਿਆ। ਅੱਜ ਸ਼ਾਇਦ ਸੁਖਬੀਰ ਬਾਦਲ ਦੇ ਤਾਂ ਕੋਈ ਗੇਟ ਦੇ ਅੰਦਰ ਵੜਦਾ ਹੀ ਨਹੀਂ, ਉੱਥੇ ਭਾਵੇਂ ਉਹਨੂੰ ਰਾਹ ਮਿਲ ਗਿਆ ਹੋਵੇ।
ਲੁਧਿਆਣਾ ਲੋਕ ਸਭਾ ਹਲਕੇ ਦਾ ਇਲੈਕਸ਼ਨ ਇਸ ਵਾਰ ਕਾਫੀ ਦਿਲਚਸਪ ਹੋਣ ਵਾਲਾ ਹੈ, ਕਿਉਂਕਿ ਰਵਨੀਤ ਬਿੱਟੂ ਜੋ ਕਿ ਕਾਂਗਰਸ ਤੋਂ BJP ਦੇ ਉਮੀਦਵਾਰ ਬਣੇ ਨੇ ਤੇ ਦੂਜੇ ਪਾਸੇ ਉਹਨਾਂ ਦੇ ਸਾਹਮਣੇ Aam ਆਦਮੀ ਪਾਰਟੀ ਵੱਲੋਂ ਉਹਨਾਂ ਦੇ ਹੀ ਪੁਰਾਣੇ ਸਾਥੀ ਅਸ਼ੋਕ ਪਰਾਸ਼ਰ ਪੱਪੀ ਨੂੰ ਉਤਾਰਿਆ ਗਿਆ ਵਾ। ਸਾਡੇ ਨਾਲ ਮੌਜੂਦ ਨੇ ਅਸ਼ੋਕ ਪਰਾਸ਼ਰ ਪੱਪੀ। ਪੱਪੀ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦਾ ਇਲੈਕਸ਼ਨ ਜਿਹੜਾ ਵਾ ਕਾਫੀ ਅਲੱਗ ਹੋਣ ਵਾਲਾ, ਪੁਰਾਣੇ ਸਾਥੀ ਇੱਕ ਵਾਰ ਫਿਰ ਆਮਨੇ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ?
ਦੇਖੋ, ਸਾਥੀ ਚਲੋ ਕੋਈ ਮਾੜੀ ਗੱਲ ਨਹੀਂ ਹੁੰਦੀ, ਸਾਥੀ ਤਾਂ ਸਾਥੀ ਵਧੀਆ ਹੀ ਹੁੰਦਾ ਵਾ, ਪਰ ਉਹਨੇ ਕਿਸੇ ਨਾਲ ਸਾਥ ਪੁਣਾ ਨਿਭਾਇਆ ਨੀਗਾ। ਉਹ ਤਾਂ ਹੁਣ ਵੀ ਜਾਂਦੇ ਜਾਂਦੇ ਕਾਂਗਰਸੀਆਂ ਨੂੰ ਵਿਚਾਰਿਆਂ ਨੂੰ ਤਿੰਨ ਚਾਰ ਪਰਚੇ ਕਰਾ ਗਿਆ ਉਹਨਾਂ ਤੇ, ਉਹ ਤਾਲੇ ਤੂਲੇ ਜੇ ਖੁਲ੍ਹਾ ਕੇ ਬਿਲਡਿੰਗਾਂ ਦੇ, ਉਹਨਾਂ ਨੂੰ ਵੀ ਛੱਡ ਕੇ ਹੁਣ ਭਾਜਪਾ 'ਚ ਚਲੇ ਗਿਆ। ਸਾਥੀ ਉਹਦਾ ਰਿਹਾ ਹੀ ਕੋਈ ਨਹੀਂਗਾ, ਤਾਂ ਹੀ ਉਹ BJP 'ਚ ਚਲੇ ਗਿਆ। ਇਸ ਕਰਕੇ ਰਵਨੀਤ ਸਿੰਘ ਬਿੱਟੂ ਦਾ ਮੈਂ ਸਮਝਦਾ ਨਹੀਂ ਵੀ ਜ਼ਿਆਦਾ ਕੋਈ ਨਾਮ ਲੈ ਕੇ ਆਪਾਂ ਰਾਜਨੀਤੀ ਉਹਨੂੰ ਐਵੇਂ ਹਵਾ ਦਈਏ। ਉਹਦਾ ਲੋਕਾਂ ਨੂੰ ਪਤਾ ਲੱਗ ਗਿਆ। 10 ਸਾਲ ਅਗਰ ਮੈਂ, ਜੇ ਮੈਂ 2 ਸਾਲ ਹਲਕਾ ਸੈਂਟਰ ਦੀ ਸੇਵਾ ਕੀਤੀ ਆ, ਮੇਰੀ ਸੇਵਾ ਨੂੰ ਦੇਖ ਕੇ ਲੋਕਾਂ ਨੇ, ਮੇਰੀ ਪਾਰਟੀ ਨੇ, ਸੁਪਰੀਮੋ Arvind kejriwal, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜਨਰਲ ਸੈਕਟਰੀ ਸਾਡੇ, ਉਹਨਾਂ ਨੇ ਤਾਂ ਹੀ ਮੈਨੂੰ ਐਡੀ ਵੱਡੀ ਉਹ ਜ਼ਿੰਮੇਵਾਰੀ ਸੰਭਾਲੀ ਆ। ਜੇ ਮੈਂ ਉਹ ਜ਼ਿੰਮੇਵਾਰੀ ਤੋਂ, ਉਹ ਤਾਂ ਇੱਕ ਜ਼ਿੰਮੇਵਾਰੀ ਨਹੀਂ, ਲੋਕਾਂ ਨੇ 10 ਸਾਲ ਉਹਨੂੰ ਇੱਥੇ ਮੌਕਾ ਦੇਤਾ ਸਰਦਾਰ ਬੇਅੰਤ ਸਿੰਘ ਕਰਕੇ। ਉਹਨੇ ਇੱਕ ਵਾਰੀ ਕਦੇ ਦੱਸੋ ਲੁਧਿਆਣੇ ਦੇ ਲੋਕਾਂ ਦੀ ਜਾ ਕੇ ਲੋਕ ਸਭਾ 'ਚ ਆਵਾਜ਼ ਉਠਾਈ ਹੋਵੇ।
ਸਰਦਾਰ ਬੇਅੰਤ ਸਿੰਘ ਦੀ ਫੋਟੋ ਨੂੰ ਲੈ ਕੇ ਵੀ ਕਾਂਗਰਸੀ ਰਾਜਾ ਵੜਿੰਗ ਤੇ ਬਿੱਟੂ ਆਮਣੇ ਸਾਹਮਣੇ ਹੁੰਦੇ ਰਹੇ ਹੋ, ਤੁਸੀਂ ਵੀ ਸ਼ਹੀਦਾਂ ਦੀ ਫੈਮਿਲੀ ਤੋਂ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਰਵਨੀਤ ਬਿੱਟੂ ਦੇ ਪੋਸਟਰਾਂ ਤੇ ਬੇਅੰਤ ਸਿੰਘ ਦੀ ਫੋਟੋ ਲੱਗਦੀ ਹੈ, ਕਹਿੰਦੇ ਨੇ ਕਿ ਕਾਂਗਰਸ ਨੇ ਸ਼ਹੀਦਾਂ ਦਾ ਕਦੀ ਸਨਮਾਨ ਨਹੀਂ ਕੀਤਾ?
ਦੇਖੋ, ਸ਼ਹੀਦ ਕਾਂਗਰਸ ਦੇ ਸਨਮਾਨ ਦੇ ਭੁੱਖੇ ਨਹੀਂ ਗੇ ਜਾਂ ਕਿਸੇ ਹੋਰ ਦੀ ਗੱਲ ਦੇ ਭੁੱਖੇ ਨਹੀਂ ਗੇ। ਸ਼ਹੀਦ ਦੇਸ਼ ਦੀ ਇੱਕ ਸਰਮਾਏਦਾਰ ਔਰ ਦੇਸ਼ ਦੀ ਪੱਗ ਬਣ ਕੇ ਸ਼ਹੀਦ ਹੁੰਦੇ ਨੇ। ਇਹਨਾਂ ਲੋਕਾਂ ਦਾ ਕੀ ਹੈ, ਇਹ ਤਾਂ ਰਾਜਨੀਤੀ ਫੰਡਿਆਂ ਦੇ ਤੌਰ ਤੇ ਸ਼ਹੀਦਾਂ ਨੂੰ ਵਰਤਦੇ ਆ। ਉੱਪਰ ਤੋਂ ਲੈ ਕੇ ਥੱਲੇ ਤੱਕ ਕਾਂਗਰਸ ਦਾ ਇਤਿਹਾਸ ਰਿਹਾ ਵਾ, ਉਹ ਵੀ ਸ਼ਹੀਦਾਂ ਦੇ ਨਾਮ ਨੂੰ ਕਰੀ ਗਏ ਆ। ਤੇ ਅੱਜ ਇਹਨਾਂ ਦੇ ਬਿੱਟੂ ਜੀ ਜਿਹੜੇ ਆ, ਪਹਿਲਾਂ ਕਾਂਗਰਸ ਦੇ ਵਿੱਚ ਸ਼ਹੀਦਾਂ ਦੇ ਨਾਮ ਨੂੰ ਲੈ ਕੇ ਫਿਰਦੇ ਰਹੇ ਆ, ਹੁਣ ਭਾਜਪਾ ਦੇ ਦਫ਼ਤਰਾਂ 'ਚ ਉਸੇ ਸ਼ਹੀਦਾਂ ਦਾ ਨਾਮ ਲੈ ਲਿਆ। ਪਹਿਲਾਂ ਭਾਜਪਾ ਨੂੰ ਕਹਿੰਦੇ ਸੀ ਵੀ ਇਹ ਸ਼ਹੀਦਾਂ ਦਾ ਸਨਮਾਨ ਨਹੀਂ ਕਰਦੇ, ਹੁਣ ਉਸੇ ਸ਼ਹੀਦਾਂ ਨੂੰ ਲੈ ਕੇ ਭਾਜਪਾ ਦੇ ਕੋਲ ਚਲੇ ਗਏ। ਇਹਨਾਂ ਲੋਕਾਂ ਨੇ ਸਿਆਸੀ ਰੋਟੀਆਂ ਸੇਕਣ ਲਈ ਇਹ ਕੁਛ ਵੀ ਕਰ ਸਕਦੇ ਆ। ਇਹ ਮੱਤ ਦਾ ਦਾਨ ਲੈ ਕੇ ਜਦ ਲੁਧਿਆਣੇ ਦੇ ਲੋਕਾਂ ਨਾਲ ਧੋਖਾ ਕਰ ਸਕਦੇ ਆ, ਹੋਰ ਇਹਨਾਂ ਤੇ ਕੀ ਭਰੋਸਾ ਰੱਖਿਆ ਜਾ ਸਕਦਾ?
ਕਿਸਾਨਾਂ ਨੂੰ ਲੈ ਕੇ ਰਵਨੀਤ ਬਿੱਟੂ ਵੱਲੋਂ ਸਵਾ ਸਾਲ ਜੰਤਰ ਮੰਤਰ ਤੇ ਧਰਨਾ ਦਿੱਤਾ ਗਿਆ ਕਿਸਾਨਾਂ ਦੇ ਹੱਕ ਦੇ ਵਿੱਚ, ਪਰ BJP join ਕਰਦੇ ਹੀ ਰਵਨੀਤ ਬਿੱਟੂ ਦੇ ਸੁਰ ਬਦਲਦੇ ਹੋਏ ਨਜ਼ਰ ਆ ਰਹੇ ਨੇ। ਪਿਛਲੇ ਦਿਨਾਂ 'ਚ ਵਰਕਰਾਂ ਨੂੰ ਸੰਬੋਧਨ ਕਰਦੇ ਕਹਿੰਦੇ ਨੇ ਕਿ ਕਿਸਾਨ 10 ਝੰਡੀਆਂ ਚੱਕ ਕੇ ਐਵੇਂ ਘੁੰਮਦੇ ਨੇ, ਇਹਨਾਂ ਦਾ ਜਿਹੜਾ ਵਾ ਕੋਈ ਵਿਰੋਧ ਦੇਖਿਆ ਨਾ ਕਰੋ, ਤੇ ਜਿਹੜਾ ਵਾ ਇਸ ਵਾਰ BJP ਦੇ ਇੰਨੀਆਂ ਵੋਟਾਂ ਪੈਣੀਆਂ, ਇਹ ਵੀ ਬਿਮਾਰੀ ਦੂਰ ਹੋ ਜਾਣੀ ਹੈ।
ਦੇਖੋ, ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜਿਵੇਂ ਬਿੱਟੂ ਨੇ ਤਾਂ ਆਪਣੀ ਰਾਜਨੀਤੀ ਕਰਨ ਲਈ ਕਿਸੇ ਕਿਸਾਨ ਨੂੰ ਉਹ ਕੁਛ ਕਹਿ ਸਕਦਾ, ਕਿਸੇ ਸ਼ਹੀਦ ਨੂੰ ਕਿਸੇ ਪਾਸੇ ਲੈ ਕੇ ਜਾ ਸਕਦਾ। ਬਿੱਟੂ ਦੀ ਸਵੈ ਰਾਜਨੀਤੀ ਫੰਡੇ ਤੋਂ 4.75 ਸਾਲ ਬਾਅਦ ਉਹਨੇ ਲੋਕਾਂ ਨੂੰ ਸ਼ਕਲ ਦਿਖਾਉਣੀ ਹੁੰਦੀ ਆ। 2-2.5 ਮਹੀਨੇ ਇੱਥੇ ਆ ਕੇ ਕਿਸੇ ਦੇ ਗੋਡੇ ਨਹੀਂ ਛੱਡਦਾ, ਕਿਸੇ ਦੇ ਹੱਥ ਜੋੜਨੋਂ ਨਹੀਂ ਹਟਦਾ। ਬਸ 2-2.5 ਮਹੀਨੇ ਆਹ ਕੰਮ ਕਰਦਾ ਵਾ, ਫਿਰ ਵੋਟਾਂ ਵੂਟਾਂ ਲੈ ਕੇ 4.75 ਸਾਲ ਲਈ ਫਿਰ ਪਤਾ ਨਹੀਂ ਕਿਹੜੇ ਭੋਰੇ 'ਚ ਜਾ ਕੇ ਛੁਪ ਜਾਂਦਾ ਵਾ। ਅੱਜ ਉਹੀ ਬਿੱਟੂ ਆ ਜਿਹੜਾ BJP ਨੂੰ ਕਹਿੰਦਾ ਸੀ ਇਹਦੇ ਨਾਲ ਤਾਂ ਕੋਈ ਮਾੜੀ ਦੇਸ਼ ਧਰੋਹੀ ਪਾਰਟੀ ਨਹੀਂ ਗੀ, ਮੋਦੀ ਜੀ ਦੇਸ਼ ਨੂੰ ਤੋੜ ਦੂਗੇ। ਫਿਰ ਇੱਕ ਵਾਰੀ ਕਿਸਾਨ ਅੰਦੋਲਨ ਵੇਲੇ ਉਹ ਗਰੇਵਾਲ ਆ ਜਿਹੜਾ ਇਹਨਾਂ ਦਾ BJP ਦਾ, ਹਰਜੀਤ ਗਰੇਵਾਲ, ਉਹ ਤੁਹਾਡੇ ਵਰਗੇ ਪੱਤਰਕਾਰ ਨੇ ਕਿਹਾ ਵੀ ਉਹਨਾਂ ਨਾਲ ਬਹਿ ਕੇ ਗੱਲ ਕਰ ਲਓ। ਉਦੋਂ ਬਿੱਟੂ ਜੀ ਦੇ ਕੀ ਬਿਆਨ ਸੀ? ਮੇਰੀ ਕਰਦੀ ਆ ਜੁੱਤੀ। ਤੇ ਅੱਜ ਉਸੇ ਜੁੱਤੀ, ਜਿਨ੍ਹਾਂ ਨੂੰ ਜੁੱਤੀਆਂ ਦਿਖਾਉਂਦਾ ਸੀ, ਉਹਨਾਂ ਦੇ ਹੀ ਜਾ ਕੇ ਗੋਡੇ ਫੜ ਲਏ। ਅੱਜ ਬਿੱਟੂ ਜੀ ਦੀ ਕਿਉਂ ਬਾਰ-ਬਾਰ ਰਿਪੀਟ ਕਰਦੇ ਹੋ? ਮੈਂ ਤਾਂ ਤੁਹਾਨੂੰ ਵੀ ਹੱਥ ਬਿੱਟੂ ਕਰਨਾ ਛੱਡ ਦਿਓ।
ਲਾਸਟ ਸਵਾਲ ਹੈ ਤੁਹਾਡੇ, Aam Aadmi Party ਦੇ MLA ਦੇ ਉੱਤੇ ਵੀ ਕਟਾਕਸ਼ ਕੀਤਾ, ਕਹਿੰਦੇ ਨੇ ਕਿ ਵਰਕਰਾਂ ਨੂੰ ਆਪਣੇ ਕਿਹਾ ਕਿ ਜਦੋਂ ਤੁਹਾਡੇ ਮੁਹੱਲਿਆਂ ਦੇ ਵਿੱਚ Aam Aadmi Party ਦੇ MLA ਨਾਮ ਲੈ ਕੇ, ਤੁਹਾਡਾ ਨਾਮ ਵੀ, ਬੱਗਾ ਸਾਹਿਬ ਦਾ, ਗੋਗੀ ਜੀ ਦਾ, ਸਾਰੇ ਲੁਧਿਆਣਾ ਦੇ MLA ਦਾ ਨਾਮ ਲੈ ਕੇ ਕਿਹਾ ਕਿ ਇਹ ਆਣ, ਇਹਨਾਂ ਨੂੰ ਪੁੱਛੋ ਕਿ ਹਜ਼ਾਰ ਹਜ਼ਾਰ ਰੁਪਏ ਕਿੱਥੇ ਆ, 2 ਸਾਲਾਂ ਦੇ 48,000 ਪਹਿਲਾਂ ਲਿਆਓ, ਫਿਰ ਵੋਟ ਮੰਗਿਓ।
ਬਿੱਟੂ ਨੂੰ ਕਹੋ ਤੂੰ ਹੀ ਆ ਕੇ ਪੁੱਛ ਲੈ, ਤੁਹਾਡੇ ਚੈਨਲ ਵਾਲੀ ਬਿੱਟੂ ਇਹ ਪੁੱਛ ਲਵੇ, ਮੈਂ ਉਹਨੂੰ ਇਹ ਜਵਾਬ ਦੇ ਦਿੰਦਾ। ਬਿੱਟੂ ਨੂੰ ਇਹ ਪੁੱਛ ਲਿਓ ਵੀ 5000 ਰੁਪਈਆ ਜ਼ਿਆਦਾ ਕਿ 1000 ਜ਼ਿਆਦਾ ਵਾ?
ਅਸੀਂ ਜ਼ਿਆਦਾ ਦੇਣ ਵਾਲਿਆਂ ਚੋਂ ਆ। ਤੁਸੀਂ 1000 ਦੀ ਗੱਲ ਕਰਦੇ ਹੋ, 600 ਯੂਨਿਟ ਫ੍ਰੀ ਦੇ ਕੇ ਅੱਜ 80% ਪੰਜਾਬੀ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਕਹਿ ਰਹੇ ਆ ਸਾਡੇ 6 ਮਹੀਨੇ ਹੋ ਗਏ ਬਿੱਲ ਨਹੀਂ ਆ ਰਿਹਾ। ਬਿੱਟੂ ਨੂੰ ਕਹੇ ਇਹਦਾ ਹਿਸਾਬ ਜ਼ੀਰੋਆਂ ਦੇ ਨਾਲ ਲਾ ਕੇ ਦੇਖ ਕਿੰਨੇ ਪੈਸੇ ਬਣਦੇ ਆ ਮਹੀਨੇ ਦੇ ਬਿਜਲੀਆਂ ਦੇ। ਹਜ਼ਾਰਾਂ ਨੂੰ ਨਾ ਕਹਿ, ਜਿਹੜੇ ਲੱਖਾਂ ਕਰੋੜਾਂ ਲਾਈਨ ਚ ਲਾਤੇ ਇਸ ਕੰਮ ਲਈ Arvind kejriwal ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਹਿਸਾਬ ਕਰਕੇ ਦੇਖ। ਇੱਕ ਪਾਸੇ ਹਜ਼ਾਰ ਹਜ਼ਾਰ ਲਿਖ ਲਈ, ਇੱਕ ਪਾਸੇ 5-5 ਹਜ਼ਾਰ ਲਿਖ ਲਈ।
ਕਹਿੰਦੇ ਗਰੰਟੀਆਂ ਪੂਰੀਆਂ ਨਹੀਂ ਹੋਈਆਂ।
ਕਿਹਦੀਆਂ? ਜਿਹੜੀਆਂ ਬਿੱਟੂ ਨੇ ਦਿੱਤੀਆਂ ਸੀ ਗਰੰਟੀਆਂ, ਉਹ ਨਹੀਂ ਪੂਰੀਆਂ ਹੋਈਆਂ।
ਕਹਿੰਦੇ Arvind kejriwal ਤੇ Bhagwant Mann ਨੇ ਜਿਹੜੇ 2022 ਇਲੈਕਸ਼ਨਾਂ ਗਰੰਟੀਆਂ।
ਗਰੰਟੀ ਦਾ ਸ਼ਬਦ ਵੀ ਤੂੰ ਮੋਦੀ Arvind kejriwal ਤੋਂ ਲੈ ਕੇ ਦੁਬਾਰਾ ਗਰੰਟੀ ਗਰੰਟੀ ਕਰਨ ਲੱਗਿਆ ਵਾ। ਇਹ ਗਰੰਟੀ ਕੇਜਰੀਵਾਲ ਦੀ ਸੀ ਜਿਹੜੀ ਮੋਦੀ ਹੁਣ ਆਪਣੇ ਉਹਦੀ ਰੀਸ ਕਰਕੇ ਲੈ ਗਿਆ, ਉਹਦੀ ਨਕਲ ਕਰਦਾ ਫਿਰਦਾ ਵਾ, ਮੋਦੀ ਕੀ ਗਰੰਟੀ।
ਲਾਸਟ ਸਵਾਲ ਆ ਮੇਰਾ, ਸਿਮਰਜੀਤ ਸਿੰਘ ਬੈਂਸ ਕਹਿੰਦੇ ਨੇ ਅੱਜ ਵੀ Akali Dal ਸ਼ਾਮਲ ਹੋ ਸਕਦੇ ਨੇ ਅਗਰ ਉਹਨਾਂ ਨੂੰ ਪਾਰਟੀ ਟਿਕਟ ਦਿੰਦੀ ਹੈ, ਤਾਂ ਕਿਸ ਤਰ੍ਹਾਂ ਮੁਕਾਬਲੇ ਦੇਖਦੇ ਹੋ? ਰਵਨੀਤ ਬਿੱਟੂ ਨਾਲ ਮੁਕਾਬਲਾ ਦੇਖਦੇ ਹੋ, ਕਾਂਗਰਸ ਨਾਲ ਮੁਕਾਬਲਾ ਦੇਖਦੇ ਹੋ ਕਿ Akali Dal ਨਾਲ ਮੁਕਾਬਲਾ?
ਕੋਈ ਨਹੀਂ, ਹੋ ਤਾਂ ਲੈਣ ਦੋ। ਸਿਮਰਜੀਤ ਸਿੰਘ ਬੈਂਸ ਤਾਂ ਉਹ ਮੈਨੂੰ ਲੱਗਦਾ ਪਹਿਲਾਂ ਬਾਈ ਇਲੈਕਸ਼ਨ ਉਦੋਂ BJP ਦੇ ਝੰਡੇ ਲਾ ਕੇ ਤੁਰਿਆ ਸੀ ਟੋਲ ਪਲਾਜ਼ਾ ਤੋਂ, ਫਿਰ ਕਾਂਗਰਸ ਦੇ ਵੀ 5-6 ਦਿਨ ਹੋ ਗਏ ਉੱਥੇ 10 ਜਨਪਦ ਚ ਫਿਰਦਾ ਸੀ, ਪਤਾ ਨਹੀਂ ਉਹ ਵੀ ਨਹੀਂ ਗੇਟ ਖੁੱਲਿਆ। ਅੱਜ ਸ਼ਾਇਦ ਸੁਖਬੀਰ ਬਾਦਲ ਦੇ ਤਾਂ ਕੋਈ ਗੇਟ ਦੇ ਅੰਦਰ ਵੜਦਾ ਹੀ ਨਹੀਂ, ਉੱਥੇ ਭਾਵੇਂ ਉਹਨੂੰ ਰਾਹ ਮਿਲ ਗਿਆ ਹੋਵੇ।
ਜੀ ਬਿਲਕੁਲ, ਅਸੀਂ ਕਿ MLA Ashok Parashar ਪੱਪੀ ਜਿਹੜੇ ਰਵਨੀਤ ਬਿੱਟੂ ਦੇ ਸਵਾਲਾਂ ਦਾ ਠੋਕਵਾ ਜਵਾਬ ਦਿੰਦੇ ਨਜ਼ਰ ਆਏ ਨੇ। ਕਹਿੰਦੇ ਨੇ ਕਿ ਰਵਨੀਤ ਬਿੱਟੂ ਪਹਿਲਾਂ ਆਪਣੇ ਕੀਤੇ ਕੰਮਾਂ ਨੂੰ ਦੇਖੇ, ਬਾਅਦ ਚੋਂ ਦੂਜੇ ਦੇ ਕੰਮਾਂ ਦੇ ਉੱਤੇ ਬਿਆਨ ਦੇਵੇ। ਤੇ ਰਵਨੀਤ ਬਿੱਟੂ ਤਾਂ 4.75 ਸਾਲ ਨਜ਼ਰ ਨਹੀਂ ਆਂਦਾ, ਸਿਰਫ 2.5 ਸਾਲ 2.5 ਮਹੀਨੇ ਲੋਕਾਂ ਦੇ ਗੋਡੀ ਹੱਥ ਲਗਾ ਕੇ ਹੁਣ ਨਜ਼ਰ ਆਂਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।